ਸਾਲਾਂ ਤੱਕ ਭਾਰਤ ਦੀ ਅਰਥਵਿਵਸਥਾ ਉਪਭੋਗ ਤੇ ਆਧਾਰਿਤ ਸੀ, ਪਰ ਹੁਣ ਇੱਕ ਨਵੀਂ ਗਰੋਥ ਦੀ ਲਹਿਰ ਆ ਰਹੀ ਹੈ, ਜੋ ਹੈ ਇਨਵੈਸਟਮੈਂਟ ਲੈਡ ਗਰੋਥ। ਸਰਕਾਰ ਦਾ ਕੈਪੀਟਲ ਐਕਸਪੈਂਡੀਚਰ, ਜੋ ਕਿ ਆਮ ਤੌਰ ਤੇ ਸੜਕਾਂ, ਹਾਈਵੇਜ਼, ਪੁਲਾਂ ਆਦਿ ਵਰਗੀਆਂ ਲੌਂਗ ਟਰਮ ਐਸੈਟਸ ਵਿੱਚ ਸਰਕਾਰੀ ਇਨਵੈਸਟਮੈਂਟ ਹੁੰਦਾ ਹੈ, ਉਹ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਵੀਹ ਵਿੱਚ ਤਿੰਨ ਦਸ਼ਮਲਵ ਤਿੰਨ ਲੱਖ ਕਰੋੜ ਤੋਂ ਵੱਧ ਕੇ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਵਿੱਚ ਅੱਠ ਲੱਖ ਕਰੋੜ ਤੋਂ ਵੀ ਉੱਪਰ ਚਲਾ ਗਿਆ। ਇਹ ਇੱਕ ਮਹੱਤਵਪੂਰਨ ਵਾਧਾ ਹੈ। ਦੇਸ਼ ਦੇ ਇਨਫਰਾਸਟ੍ਰਕਚਰ ਦੇ ਨਿਰਮਾਣ ਵਿੱਚ ਸਥਾਈ ਅਤੇ ਲੰਮੀ ਮਿਆਦ ਵਾਲੀ ਆਧਾਰਸ਼ਿਲਾ ਰੱਖਣ 'ਚ ਮਦਦਗਾਰ ਹੋ ਸਕਦਾ ਹੈ। ਸੜਕਾਂ ਤੋਂ ਲੈ ਕੇ ਰੇਲਵੇ ਤੱਕ, ਡਿਫੈਂਸ ਤੋਂ ਲੈ ਕੇ ਡਿਜੀਟਲ ਇਨਫਰਾ ਤੱਕ, ਭਾਰਤ ਸ਼ਾਇਦ ਇੱਕ ਨਵੇਂ ਚਰਨ 'ਚ ਦਾਖਲ ਹੋ ਰਿਹਾ ਹੈ ਅਤੇ ਕੁਝ ਇਨਵੈਸਟਰਸ ਧਿਆਨ ਦੇਣਾ ਸ਼ੁਰੂ ਕਰ ਚੁੱਕੇ ਨੇ। ਚੈਪਟਰ ਇੱਕ, ਸਰਕਾਰ ਦਾ ਸਾਹਮਣੇ ਆ ਕੇ ਅਗਵਾਈ ਕਰਨਾ। ਇਹ ਸਿਰਫ ਪਾਲਿਸੀ ਦੀਆਂ ਸੁਰਖੀਆਂ ਦੀ ਗੱਲ ਨਹੀਂ, ਇਹ ਗੱਲ ਹੈ ਦਿਖਾਈ ਦਿੰਦੇ ਐਕਸ਼ਨ ਦੀ। ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਵੀਹ ਵਿੱਚ ਰੋਡ ਕੇਪੈਕਸ ਸਤਵੰਜਾ ਹਜ਼ਾਰ ਪੰਜ ਸੌ ਪਚਾਨਵੇਂ ਕਰੋੜ ਸੀ, ਜੋ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਵਿੱਚ ਵੱਧ ਕੇ ਦੋ ਲੱਖ ਤਿੰਨ ਹਜ਼ਾਰ ਸੱਤ ਸੌ ਤਰੇਹਠ ਕਰੋੜ ਹੋ ਗਿਆ। ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਵੀਹ ਵਿੱਚ ਰੇਲਵੇ ਸਪੈਂਡਿੰਗ ਅਠਵੰਜਾ ਹਜ਼ਾਰ ਅਠਾਈ ਕਰੋੜ ਸੀ, ਜੋ ਇਸ ਤੋਂ ਵੱਧ ਕੇ ਇੱਕ ਲੱਖ ਸਤਾਸੀ ਹਜ਼ਾਰ ਚਾਰ ਸੌ ਛੱਤੀ ਕਰੋੜ ਹੋ ਗਈ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ। National highway construction financial year ਦੋ ਹਜ਼ਾਰ ਤੇਈ 'ਚ ਤੇਰਾਂ ਹਜ਼ਾਰ ਤਿੰਨ ਸੌ ਸਤਾਈ ਕਿਲੋਮੀਟਰ ਤੱਕ ਪਹੁੰਚ ਗਿਆ, ਜਦਕਿ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਉੱਨੀ ਵਿੱਚ ਇਹ ਦਸ ਹਜ਼ਾਰ ਅੱਠ ਸੌ ਪਚਾਸੀ ਕਿਲੋਮੀਟਰ ਸੀ। ਡਿਫੈਂਸ ਅਤੇ ਅਫੋਰਡੇਬਲ ਹਾਊਸਿੰਗ ਨੂੰ ਵੀ ਵੱਧ ਐਲੋਕੇਸ਼ਨ ਮਿਲ ਰਿਹਾ ਹੈ। ਸਰਕਾਰ ਦਾ ਫੋਕਸ ਉਹਨਾਂ ਐਸੈਟਸ ਤੇ ਹੈ ਜੋ ਲੰਮੇ ਸਮੇਂ ਵਿੱਚ ਇਕਨੋਮਿਕ ਗਰੋਥ ਨੂੰ ਮਜ਼ਬੂਤ ਕਰ ਸਕਣ। ਚੈਪਟਰ ਦੋ, ਨਿੱਜੀ ਨਿਵੇਸ਼ ਲਈ ਆਧਾਰ ਤਿਆਰ ਕਰਨਾ। ਇੱਕ ਹੋਰ ਮਹੱਤਵਪੂਰਨ ਗੱਲ ਇਹ ਹੈ ਕਿ ਹਾਇਰ ਪਬਲਿਕ ਸੈਕਟਰ ਸਪੈਂਡਿੰਗ ਸ਼ਾਇਦ ਪ੍ਰਾਈਵੇਟ ਕੰਪਨੀਆਂ ਨੂੰ ਵੀ ਆਪਣੇ ਇਨਵੈਸਟਮੈਂਟ ਵਧਾਉਣ ਲਈ ਇਨਕਰੇਜ ਕਰ ਰਿਹਾ ਹੈ। ਇਸ ਦੇ ਨਤੀਜੇ ਵਜੋਂ ਕੰਪਨੀਆਂ ਦੇ that level ਹੁਣ ਹੋਰ ਮੈਨੇਜੇਬਲ ਹੋ ਚੁੱਕੇ ਹਨ, ਨਾਨ ਪਰਫਾਰਮਿੰਗ ਐਸੈਟਸ ਜਾਂ ਐਨਪੀਏਜ਼ ਵਿੱਚ ਕਮੀ ਆਈ ਹੈ ਅਤੇ P L I schemes, Make in India ਵਰਗੇ ਇਨੀਸ਼ੀਏਟਿਵਜ਼ ਹੁਣ ਮੈਨੂਫੈਕਚਰਿੰਗ ਲਈ ਵਧੀਆ ਅਤੇ ਸਪੋਰਟਿਵ ਐਨਵਾਇਰਮੈਂਟ ਤਿਆਰ ਕਰ ਰਹੇ ਹਨ। ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਵਿੱਚ ਸਭ ਨਵੇਂ ਪ੍ਰੋਜੈਕਟਸ ਅਨਾਉਂਸਮੈਂਟਸ ਵਿੱਚੋਂ ਉਣਾਹਠ ਫੀਸਦੀ ਮੈਨੂਫੈਕਚਰਿੰਗ ਸੈਕਟਰ ਵਿੱਚ ਸਨ, ਜੋ ਦੱਸਦਾ ਹੈ ਕਿ ਪ੍ਰਾਈਵੇਟ ਕੈਪੈਕਸ ਹੌਲੀ ਪਰ ਸਥਿਰ ਰਫ਼ਤਾਰ ਨਾਲ ਵਧ ਰਿਹਾ ਹੈ। ਚੈਪਟਰ ਤਿੰਨ, ਲਾਭਾਰਥੀ ਕੌਣ ਹਨ? ਕੁਝ ਕੰਪਨੀਆਂ ਇਸ ਦਾ ਲਾਭ ਲੈਣ ਲਈ ਬਹੁਤ ਵਧੀਆ ਪੋਜੀਸ਼ਨ 'ਚ ਹਨ। ਇਨਫਰਾਸਟ੍ਰਕਚਰ ਫਰਮਸ ਨੂੰ ਵਧੇਰੇ ਆਰਡਰ ਮਿਲ ਰਹੇ ਹਨ। ਕੈਪੀਟਲ ਗੁੱਡਸ, ਪਾਵਰ, ਲੌਜਿਸਟਿਕ ਅਤੇ ਰੇਲ ਟੈਕ ਸੈਗਮੈਂਟ ਵਿੱਚ ਹੁਣ ਰੁਚੀ ਵੱਧਦੀ ਦਿਖ ਰਹੀ ਹੈ। ਇੱਥੋਂ ਤੱਕ ਕਿ ਸੀਮੈਂਟ, ਹਾਊਸਿੰਗ ਅਤੇ ਕੰਸਟਰਕਸ਼ਨ ਬਿਜ਼ਨਸ ਵੀ ਇਸ ਅਪਟ੍ਰੈਂਡ ਦਾ ਹਿੱਸਾ ਬਣ ਰਹੇ ਹਨ। ਇਨਵੈਸਟਰਸ ਜੋ ਲੌਂਗ ਟਰਮ ਥੀਮ ਤੇ ਫੋਕਸਡ ਹਨ, ਉਹਨਾਂ ਦੇ ਲਈ ਕੰਜ਼ੰਪਸ਼ਨ ਤੋਂ ਇਨਵੈਸਟਮੈਂਟ ਲੈਡ ਗਰੋਥ ਦਾ ਇਹ ਬਦਲਾਅ ਇੱਕ ਨਵੀਂ ਸੋਚ ਦੇ ਸਕਦਾ ਹੈ। I C I C I Prudential ਦੀਆਂ ਸੈਕਟਰਲ ਜਾਂ ਥੀਮੈਟਿਕ ਸਕੀਮਸ ਤੁਹਾਨੂੰ ਅਜਿਹੇ ਸਟਰਕਚਰ ਟ੍ਰੈਂਡ ਨੂੰ ਸਮਝਣ ਵਿੱਚ ਮਦਦ ਕਰ ਸਕਦੀਆਂ ਹਨ। ਕਈ ਵਾਰੀ ਸ਼ਾਂਤੀ ਨਾਲ ਹੋਇਆ ਵਿਕਾਸ ਲੰਮੇ ਸਮੇਂ 'ਚ ਜਾ ਕੇ ਪ੍ਰਭਾਵ ਛੱਡਦਾ ਹੈ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਐਸੀਆਂ ਹੀ ਇਨਵੈਸਟਿੰਗ ਸਟੋਰੀਜ਼ ਲਈ।
ਮਿਊਚੁਅਲ ਫੰਡ ਨਿਵੇਸ਼ ਬਾਜ਼ਾਰ ਜੋਖਮਾਂ ਦੇ ਅਧੀਨ ਹੈ। ਯੋਜਨਾ ਨਾਲ ਸੰਬੰਧਿਤ ਸਾਰੇ ਦਸਤਾਵੇਜ਼ ਧਿਆਨ ਨਾਲ ਪੜ੍ਹੋ।